ਧਰਨੇ ਤੇ ਪਹੁੰਚੇ ਹੋ, ਸੋ ਪ੍ਰਸ਼ਾਸਨ ਤੁਹਾਨੂੰ ਚੱਕਣ ਆਇਆ ਸੀ, ਕੀ ਵਜ੍ਹਾ ਹੈ?
ਅਸੀਂ ਗੁਲਾਮ ਆ ਬਾਈ, ਸਟੇਟ ਦੇ ਵਿੱਚ ਗੁਲਾਮ ਆਗੇ। Punjab ਪੁਲਿਸ ਉਹਨਾਂ ਲੋਕਾਂ ਦੀ ਰਾਖੀ ਕਰ ਰਹੀ ਆ ਜਿਹੜੇ ਸਾਨੂੰ ਕੈਮੀਕਲ ਸਿੱਟ ਕੇ ਮਾਰ ਰਹੇ ਨੇ।
ਕੀ ਹੈ ਇਹ ਆਪਣੇ ਹੱਕਾਂ ਲਈ?
Bhagwant Mann ਕਹਿੰਦਾ ਸੀ ਕਿ ਵੀ ਯਾਰ ਇਹ ਕਾਲਾ ਪਾਣੀ ਸਾਨੂੰ ਕੈਂਸਰ ਕਰਦਾ, ਇਹ ਕਾਲੇ ਪਾਣੀ ਨੇ ਜਿਹੜੀਆਂ ਜ਼ਮੀਨਾਂ ਬੰਜਰ ਕਰਤੀਆਂ। ਤੇ ਅੱਜ ਬਈ ਅਸੀਂ ਕਿਹੜਾ ਇਹਨੂੰ ਕੁੱਟਣਾ ਆ ਜਾਂ ਲੜਨਾ ਆ, ਅਸੀਂ ਵੀ ਉਹੀ ਕਾਲੇ ਪਾਣੀ ਨੂੰ ਬੰਦ ਕਰਨਾ ਆ। ਇੱਥੇ ਅਸੀਂ ਕਿਹੜਾ ਯਾਰ ਕੋਈ ਜੰਗ ਲੜਨਾ ਆ, ਆਪਦੇ ਹੱਕਾਂ ਲਈ ਆਏ ਆ, ਆਉਣ ਵਾਲੇ ਬੱਚਿਆਂ ਕਰਕੇ ਆਏ ਆ ਵੀ ਸਾਡੇ ਯਾਰ ਆਉਣ ਵਾਲੇ ਬੱਚੇ ਲੰਗੜੇ ਲੂਲੇ ਨਾ ਜੰਮਣ, ਤੇ ਘਰ ਦੇ ਜਿਹੜੇ ਖਰਚੇ ਨੇ ਉਹ ਸਾਡੇ ਘਰ 'ਚ ਹੀ ਚੱਲਣ, ਬਿਮਾਰੀਆਂ ਤੇ ਨਾ ਚੱਲਣ, ਕੈਂਸਰਾਂ ਤੇ ਨਾ ਚੱਲਣ।
ਜਦੋਂ Bhagwant Mann ਨੇ ਸਰਕਾਰ ਬਣਾਉਣੀ ਸੀਗੀ, ਉਦੋਂ Bhagwant Mann ਨੇ ਬੜੇ ਦਾਅਵੇ ਕੀਤੇ ਸੀਗੇ, ਤੇ ਉਹ ਦਾਅਵੇ ਕਿੱਧਰ ਗਏ?
ਲੁਧਿਆਣੇ ਧਰਨੇ ਤੋਂ ਲਗਾਤਾਰ ਜਿਹੜੀ ਇਹ ਹੁਣ ਨੌਜਵਾਨੀ ਆ ਉਹ ਇੱਥੇ ਪਹੁੰਚਦੀ ਹੋਈ ਨਜ਼ਰ ਆ ਰਹੀ ਆ। ਬਾਈ, ਰਸਤੇ ਦੇ ਵਿੱਚ ਕਿਤੇ ਰੋਕਿਆ ਗਿਆ ਪੁਲਿਸ ਪ੍ਰਸ਼ਾਸਨ ਕੰਨੀਓ?
ਬਾਈ ਜੀ, ਘੱਟੋ ਘੱਟ ਮੈਂ ਗੁਰੂ ਸਾਹਿਬ ਏਰੀਏ ਚੋਂ ਆਇਆ, ਪੰਜ ਤੋਂ ਛੇ ਨਾਕੇ ਸੀਗੇ ਬਾਈ। ਬੜੀ ਮੁਸ਼ਕਲ ਨਾਲ ਕਈ ਸਾਡੇ ਏਰੀਏ ਦੀਆਂ ਗੱਡੀਆਂ ਸੀ, ਘੱਟੋ ਘੱਟ ਦਸ ਗੱਡੀਆਂ ਲੈ ਕੇ ਤੁਰੇ ਸੀਗੇ, ਸਿਰਫ ਸਾਡੀਆਂ ਦੋ ਗੱਡੀਆਂ ਪਹੁੰਚ ਗਈਆਂ ਇੱਥੇ, ਬਾਕੀ ਸਾਰੀਆਂ ਨਾਲ ਦੇ ਨਾਲ ਮੁੰਡਿਆਂ ਨੂੰ ਅੰਦਰ ਸੁੱਟ ਲਿਆ ਤੇ ਨਾਲ ਦੇ ਨਾਲ ਗੱਡੀਆਂ ਵੀ ਅੰਦਰ ਲੈ ਗਏ ਉਹਨਾਂ ਦੀਆਂ।
ਇੱਥੇ ਦੱਦਾ ਉਰਾ ਦੀ ਨਹਿਰ ਤੇ ਘੇਰ ਲਿਆ ਬਾਈ। ਸਾਡੇ ਨਾਲ ਦਾ ਨਾ ਇੱਕ ਮੇਰਾ ਆੜੀ ਆ ਸੀਰਾ ਢਿੱਲੋਂ ਬਾਈ ਨੂੰ ਸਾਰੇ ਜਾਣਦੇ ਆ ਆਪਾਂ। ਉਹ ਬਾਈ ਪਹਿਲਾਂ ਤਾਂ ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਲਿਆ, ਕੱਲ ਰਾਤ ਦੀ ਉਹਨਾਂ ਦੇ ਘਰੇ ਪੁਲਿਸ ਬੈਠੀ ਸੀ। ਅੱਜ ਵੀ ਸਵੇਰ ਦੇ ਉਹ ਬਾਈ ਛੇ ਵਜੇ ਦੇ ਤੁਰੇ ਹੋਏ ਆ ਤੇ ਉਹਨਾਂ ਨੂੰ ਕਦੇ ਤਾਂ ਬਰਨਾਲੇ ਘੇਰ ਲਿਆ ਜਾਂਦਾ, ਕਦੇ ਉਹਨਾਂ ਨੂੰ ਦੱਦਾ ਉਰਾ ਦੀ ਨਹਿਰ ਤੇ ਘੇਰ ਲਿਆ ਜਾਂਦਾ। ਹੁਣ ਉਹ ਦੱਦਾ ਉਰਾ ਦੀ ਨਹਿਰ ਤੇ ਬੈਠੇ ਨੇ, ਤਿੰਨ ਗੱਡੀਆਂ ਬੈਠੀਆਂ ਬਾਈ ਉਹਨਾਂ ਦੀਆਂ। ਤੇ ਇੱਥੇ ਅਸੀਂ ਕਿਹੜਾ ਯਾਰ ਕੋਈ ਜੰਗ ਲੜਨਾ ਆ, ਆਪਦੇ ਹੱਕਾਂ ਲਈ ਆਏ ਆ, ਆਉਣ ਵਾਲੇ ਬੱਚਿਆਂ ਕਰਕੇ ਆਏ ਆ ਵੀ ਸਾਡੇ ਯਾਰ ਆਉਣ ਵਾਲੇ ਬੱਚੇ ਲੰਗੜੇ ਲੂਲੇ ਨਾ ਜੰਮਣ, ਸਾਡੇ ਘਰ ਦੇ ਜਿਹੜੇ ਖਰਚੇ ਨੇ ਉਹ ਸਾਡੇ ਘਰ 'ਚ ਹੀ ਚੱਲਣ, ਬਿਮਾਰੀਆਂ ਤੇ ਨਾ ਚੱਲਣ, ਕੈਂਸਰਾਂ ਤੇ ਨਾ ਚੱਲਣ। ਇੰਨੀ ਕੁ ਅਪੀਲ ਕਰਨਾ ਹੈ। ਇਹੀ Bhagwant Mann ਕਹਿੰਦਾ ਸੀ ਕਿ ਵੀ ਯਾਰ ਇਹ ਕਾਲਾ ਪਾਣੀ ਸਾਨੂੰ ਕੈਂਸਰ ਕਰਦਾ, ਇਹ ਕਾਲੇ ਪਾਣੀ ਨੇ ਜਿਹੜੀਆਂ ਜ਼ਮੀਨਾਂ ਬੰਜਰ ਕਰਤੀਆਂ। ਤੇ ਅੱਜ ਬਾਈ ਅਸੀਂ ਕਿਹੜਾ ਇਹਨੂੰ ਕੁੱਟਣਾ ਆ ਜਾਂ ਲੜਨਾ ਆ, ਅਸੀਂ ਵੀ ਉਹੀ ਕਾਲੇ ਪਾਣੀ ਨੂੰ ਬੰਦ ਕਰਨਾ ਆ।
ਤਾਂ ਪਹਿਲਾਂ ਸੰਤ ਸੀਚੇਵਾਲ ਦੇ ਵੀ ਬੜੇ ਬਿਆਨ ਆਉਂਦੇ ਸੀ ਕਿ ਇਸ ਨਾਲੇ ਨੂੰ ਸਾਫ਼ ਕਰਿਆ ਜਾਊਗਾ, ਪਰ ਉਹ ਅੱਜ ਤੱਕ ਉਹਨਾਂ ਦਾ ਹੁਣ ਬਿਆਨ ਹੀ ਨਹੀਂ ਆਇਆ ਕੋਈ।
ਬਾਈ ਜੀ, ਜਦੋਂ ਬੰਦਾ ਕੋਈ ਵੀ ਸਿਆਸਤ ਦੇ ਵਿੱਚ ਵੜ ਜਾਂਦਾ, ਉਹਨਾਂ ਵਾਸਤੇ ਵੀ ਇਹ ਸਾਰੇ ਮੁੱਦੇ ਖਤਮ ਹੋ ਜਾਂਦੇ ਆ। ਜਦੋਂ Bhagwant Mann ਨੇ ਸਰਕਾਰ ਬਣਾਉਣੀ ਸੀਗੀ, ਉਦੋਂ Bhagwant Mann ਨੇ ਬੜੇ ਦਾਅਵੇ ਕੀਤੇ ਸੀਗੇ, ਤੇ ਉਹ ਦਾਅਵੇ ਕਿੱਧਰ ਗਏ? ਚਲੋ ਅਸੀਂ ਆਏ ਆ ਇੱਥੇ ਵੀ ਆ ਕੇ ਵੀ ਢੰਗ ਨਾਲ ਧਰਨਾ ਲਾਉਣਾ ਜਾਂ ਕੁਛ ਕਰਨਾ ਸੀ, ਇੱਥੇ ਅਸੀਂ ਕਿਹੜਾ ਵੀ ਕੋਈ ਉਹ ਜਿਹਾ ਕੰਮ ਕੀਤਾ ਸੀ। ਤੁਹਾਡੇ ਸਾਹਮਣੇ ਵੇਖੋ, ਪੁਲਿਸ ਹੁਣ ਧੱਕੇ ਨਾਲ ਸਾਰਿਆਂ ਨੂੰ ਚੱਕ ਰਹੀ ਆ।
ਸੋ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਇਹ ਡਿਟੇਨ ਕਰਨਾ ਉਹ ਸ਼ੁਰੂ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਹ ਡਿਟੇਨ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ। ਲਗਾਤਾਰ ਜਿਹੜਾ ਧੱਕੇਸ਼ਾਹੀ ਹੁੰਦੀ ਹੋਈ ਦਿਖਾਈ ਦੇ ਰਹੀ ਆ। ਪੁਲਿਸ ਮੁਲਾਜ਼ਮ ਜਿਹੜੇ ਉਹ ਉਹ ਨੌਜਵਾਨਾਂ ਨੂੰ ਚੱਕਣ ਦੇ ਲਈ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਸੋ ਨੌਜਵਾਨਾਂ ਦੇ ਵੱਲੋਂ ਵੀ ਪੂਰਾ ਧੱਕਾ ਕੀਤਾ ਜਾ ਰਿਹਾ, ਜਿਹੜਾ ਨੌਜਵਾਨਾਂ ਦੇ ਵੱਲੋਂ ਵੀ ਇਹ ਜਿਹੜਾ ਉਹ
ਸਰਕਾਰ ਮੁਰਦਾਬਾਦ,
ਉਹ ਕਿਸੇ ਨੂੰ ਵੀ ਨੌਜਵਾਨ ਨੂੰ ਚੱਕਣ ਨਹੀਂ ਦਿੱਤਾ ਗਿਆ। ਸੋ ਤਸਵੀਰਾਂ ਤਸਵੀਰਾਂ ਲੁਧਿਆਣੇ ਧਰਨੇ ਦੀਆਂ ਨੇ, ਜਿੱਥੇ ਇਹ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਹੁਣ ਨੌਜਵਾਨ ਇਸ ਧਰਨੇ ਤੇ ਪਹੁੰਚੇ ਸੀ, ਉਹਨਾਂ ਉਹਨਾਂ ਨੌਜਵਾਨਾਂ ਨੂੰ ਚੱਕਣ ਦੇ ਲਈ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹ ਟੀਮ ਭੇਜੀ ਗਈ ਸੀ, ਪਰ ਟੀਮ ਆ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਟੀਮ ਆ ਉਹ ਉਹ ਉਹਨਾਂ ਨੂੰ ਚੱਕਣ ਦੇ ਵਿੱਚ ਸਫਲ ਨਹੀਂ ਹੋਈ, ਨਹੀਂ ਚੱਕਿਆ ਗਿਆ। ਸੋ ਤਸਵੀਰਾਂ ਨੇ ਜਿਹੜੀਆਂ ਆ ਉਹ ਉਹ ਲੁਧਿਆਣੇ ਧਰਨੇ ਦੀਆਂ ਨੇ, ਲਗਾਤਾਰ ਕਿਸਾਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਬਾਈ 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 ਕਿਵੇਂ ਦੇਖਦੇ ਹੋ ਕਿ ਪੁਲਿਸ ਪ੍ਰਸ਼ਾਸਨ ਚੱਕਣ ਆਇਆ ਸੀ ਹੁਣ?
ਬਹੁਤ ਬਹੁਤ ਧੱਕ ਬਹੁਤ ਨਜਾਇਜ਼ ਧੱਕਾ ਕਰ ਰਹੀ ਹੈ ਪੁਲਿਸ ਪ੍ਰਸ਼ਾਸਨ ਜੀ। ਸ਼ਾਂਤੀਮਈ ਮਾਹੌਲ ਨਾਲ ਬੈਠੇ ਆ ਬਾਈ ਅਸੀਂ, ਬਹੁਤ ਹੀ ਜ਼ਿਆਦਾ ਧੱਕਾ ਹੋ ਰਿਹਾ ਜੀ, ਬੰਦੇ ਖਿੱਚ ਖਿੱਚ ਕੇ ਲਿਆ ਰਹੀ ਹੈ ਪੁਲਿਸ ਵਿੱਚੋਂ ਜੀ।
ਬਾਈ ਬਜ਼ੁਰਗੋ, ਕਿਵੇਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਚੱਕਣ ਆਇਆ ਸੀ ਹੁਣ?
ਬਾਈ ਤੁਹਾਨੂੰ ਕੱਢ ਕੇ ਲੈ ਜਾਣਗੇ, ਉਧਰ ਆਇਓ ਤੁਸੀਂ ਪਹਿਲਾਂ। ਸਾਡੇ
ਸੋ ਸੋ ਇਹ ਤਸਵੀਰਾਂ ਨੇ ਜਿਹੜੀਆਂ ਉਹ ਲੁਧਿਆਣੇ ਧਰਨੇ ਦੀਆਂ ਨੇ, ਜਿੱਥੇ ਜਿੱਥੇ ਲੋਕਾਂ ਦੇ ਵੱਲੋਂ ਜਿਹੜੀ ਨੌਜਵਾਨ ਆਈ ਸੀ ਉਹਨਾਂ ਦੇ ਵੱਲੋਂ ਜਿਹੜੇ ਆਗੂ ਡਿਟੇਨ ਕਰਨ ਆਏ ਸੀ ਆਗੂਆਂ ਨੂੰ, ਸੋ ਉਹਨਾਂ ਨੂੰ ਖਿੱਚ ਕੇ ਪਿੱਛੇ ਕਰ ਲਿਆ ਗਿਆ। ਬਾਈ ਜੀ, ਕਿਵੇਂ ਦੇਖਦੇ ਹੋ ਕਿ ਧਰਨੇ ਤੇ ਪਹੁੰਚੇ ਹੋ, ਸੋ ਪ੍ਰਸ਼ਾਸਨ ਤੁਹਾਨੂੰ ਚੱਕਣ ਆਇਆ ਸੀ, ਕੀ ਵਜ੍ਹਾ ਹੈ?
ਅਸੀਂ ਗੁਲਾਮ ਆ ਬਾਈ, ਸਟੇਟ ਦੇ ਵਿੱਚ ਗੁਲਾਮ ਆਗੇ, ਉਹਨਾਂ ਲੋਕਾਂ ਦੀ ਰਾਖੀ ਕਰ ਰਹੀ ਆ
ਇੱਕ ਇੱਕ ਬੰਦੇ ਨੂੰ ਫੜਨ ਲਈ ਵੀਹ ਵੀਹ ਮੁਲਾਜ਼ਮ ਪੁਲਿਸ ਦੇ ਆਉਂਦੇ ਪਏ ਨੇ। ਕੀ ਇਹ ਆਪਣੇ ਹੱਕਾਂ ਲਈ?
Punjab ਪੁਲਿਸ, ਉਹਨਾਂ ਲੋਕਾਂ ਦੀ ਰਾਖੀ ਕਰ ਰਹੀ ਆ ਜਿਹੜੇ ਸਾਨੂੰ ਕੈਮੀਕਲ ਸਿੱਟ ਕੇ ਮਾਰ ਰਹੇ ਨੇ Punjab ਸਰਕਾਰ।
ਜੀ
ਅਸੀਂ ਬਸ ਹੋਰ ਕੀ ਬੋਲ ਸਕਦੇ ਆ ਬਾਈ।
ਬਾਈ ਜੀ, ਹੋਰ ਜਿਹੜੇ ਹੋਰ ਨੌਜਵਾਨ ਆ ਰਹੇ ਸੀ, ਨੌਜਵਾਨੀ ਇਸ ਧਰਨੇ ਦੇ ਵਿੱਚ ਵੱਧ ਤੋਂ ਵੱਧ ਆ ਰਹੀ ਸੀ, ਉਹ ਨੌਜਵਾਨੀ ਵੀ ਜਿਹੜੀ ਉਹ ਪਿੱਛੇ ਰੋਕ ਲਈ, ਡਿਟੇਨ ਕਰ ਲਈ।
ਦੋ ਸੌ ਬੱਸਾਂ ਰੋਕ ਲਈਆਂ ਬਾਈ ਜੀ, ਠੀਕ ਹੈ। ਜਿੰਨੇ ਚੌਕ ਨੇ, ਜਿੰਨੇ ਐਂਟਰੀ ਨੇ ਲੁਧਿਆਣੇ ਦੀਆਂ ਬੈਨ ਨੇ, ਟੋਟਲੀ ਐਂਟਰੀਆਂ ਬੰਦ ਨੇ। ਤੁਸੀਂ ਇਹ ਦੇਖ ਲਓ ਵੀ ਪੀਸਫੁਲੀ ਇੱਥੇ ਟਰੈਸ ਚੱਲਦਾ ਪਿਆ ਆਪਣਾ ਪ੍ਰੋਟੈਸਟ ਨਾ ਪੀਸਫੁਲੀ, ਤਾਂ ਵੀ ਪੁਲਿਸ ਚੱਕ ਕੇ ਲੈ ਕੇ ਜਾਂਦੀ ਵੀ ਵੀ ਕੀ ਧੱਕ ਬਈਏ ਇਕੱਠੇ ਕੀਤੇ ਹੋਏ ਨੇ ਦੂਜੀ ਸਾਈਡ।
ਬਾਈ, ਉਹਨਾਂ ਦੇ ਵੱਲੋਂ ਤਾਂ ਇੱਕ ਪ੍ਰੈਸ
ਸ਼ਰੇਆਮ ਧੱਕਾ।
ਦੋ ਤਿੰਨ ਸੌ ਭਈਆ ਇਕੱਠਾ ਕੀਤਾ ਹੋਇਆ।
ਕਾਨਫਰੰਸ ਕਰਕੇ ਵੀ ਜਿਹੜਾ ਕਿਹਾ ਗਿਆ ਸੀ ਕਿ ਜੇਕਰ ਤੁਸੀਂ ਦੋ ਸੌ ਬੰਦਾ ਲੈ ਕੇ ਆਉਂਗੇ, ਅਸੀਂ ਲੱਖ ਬੰਦਾ ਸਾਹਮਣੇ ਡਟਾਂਗੇ।
ਬਈ ਆ ਜਾਣ ਫਿਰ, ਆ ਜਾਣ, ਦੋ ਲੱਖ ਆ ਜਾਣ।
ਆ ਜਾਣ ਬਾਈ, ਆ ਜਾਣ, ਅਸੀਂ ਤਿਆਰ ਆ, ਅਸੀਂ ਤਿਆਰ ਆਂਗੇ।
ਜੇ ਧਮਕੀ ਹੋਵੇ ਉਦਾਂ ਆ ਜਾਣ, ਜੇ ਧਮਕੀ ਵਾਲੀ ਗੱਲ ਆ ਫਿਰ ਚੈਲੰਜ ਆ ਤਾਂ ਆ ਜਾਣ ਚੈਲੰਜ।
ਧਮਕੀ ਨਾ ਦੇਣ ਪੰਜਾਬੀਆਂ ਨੂੰ, ਪੰਜਾਬੀਆਂ ਨੂੰ ਧਮਕੀ ਨਾ ਦੇਣ।
ਜਿਹੜਾ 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 ਖੇਤਾਂ ਦਾ ਧੂਆਂ ਬਾਈ, ਉਹ ਤਾਂ ਮਿੰਟੀ ਦਿੱਲੀ ਪਹੁੰਚ ਜਾਂਦਾ, ਉਹ ਅੱਖਾਂ ਦੇ ਸਾਹਮਣੇ ਵੀ ਆ ਜਾਂਦਾ ਮਾਨ ਸਰਕਾਰ ਦੇ, ਪਰ ਇਹ ਪ੍ਰਦੂਸ਼ਣ ਨਹੀਂ ਆ ਜਾਂਦਾ।
ਆਏ ਤਾਂ ਹੈ ਨਹੀਂ, ਕਿੱਦਾਂ ਪਹੁੰਚ ਗਏ? ਮੈਂ ਤੁਹਾਨੂੰ ਛੋਟੀ ਜੀ ਗੱਲ ਕਹਿਣੀ ਚਾਹਨਾ, ਜੇ ਇੰਨਾ ਦਮ ਜੇ ਇੰਨਾ ਦਮ ਲਾਇਆ ਹੁੰਦਾ, ਜੇ ਇੰਨਾ ਦਮ ਲਾਇਆ ਹੁੰਦਾ ਆਪਾਂ ਨਸ਼ਾ ਫੜਨ ਨੂੰ, ਚਿੱਟਾ ਫੜਨ ਨੂੰ, ਤਾਂ ਅੱਜ ਨਸ਼ਾ ਮੁਕਤ Punjab ਹੋਣਾ ਸੀਗਾ।
ਹਾਂ ਹੁਣ ਪੁਲਿਸ ਫੇਰ ਵਾਦੀ ਆ, ਮਾੜੇ ਜਿਹਾ ਕਾਇਮ ਹੋ ਜਾਓ, ਉਹ ਕਾਇਮ ਹੋ ਜਾਓ, ਮਾੜੇ ਜਿਹਾ ਕਾਇਮ ਹੋ ਜਾਓ। ਅੱਜ ਤੋਂ ਮੈਂ
ਵੀਰੇ, ਗ੍ਰਿਫਤਾਰੀ ਹੋਣ।
ਜੇ ਇੰਨਾ ਟਾਈਮ ਲਾਇਆ, ਇੰਨਾ ਟਾਈਮ ਪੁਲਿਸ ਲਾਉਂਦੀ ਨਾ ਚਿੱਟਾ ਫੜਨ ਨੂੰ, ਤਾਂ Punjab ਨਸ਼ਾ ਮੁਕਤ ਹੁੰਦਾ। ਇੰਨੇ ਪੁਲਿਸ ਦੇ ਚਿੱਟਾ ਫੜਨ ਨੂੰ ਆ ਜੇ ਦੋ ਘੰਟੇ ਚਿੱਟਾ ਬੰਦ ਹੋ ਜੇ, ਬਟ ਨਹੀਂ, ਇੰਨੇ ਪੁਲਿਸ ਲਈ Punjabi ਬਾਈ ਪੰਜਾਬੀਆਂ ਨੂੰ ਫੜਨ ਲਈ, ਉਹ ਵੀ Punjabi ਨੇ, ਪੱਗਾਂ ਵਾਲੇ ਨੇ, ਉਹ ਵੀ ਸਿੱਖ ਨੇ, ਵੀ ਕਿੱਦਾਂ ਹੱਥ ਪਾਉਂਦੇ ਨੇ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ ਕਿੱਦਾਂ ਪੁਲਿਸ ਚੱਕ ਕੇ ਲੈ ਗਈ ਆ ਮੁੰਡੇ।
ਚਿੱਟੇ ਨਾਲ ਮਾਰਿਆ, ਹੁਣ ਕਾਲੇ ਨਾਲ ਮਾਰ
ਪਹਿਲਾਂ ਤਾਂ ਮਾਨ ਸਰਕਾਰ ਕਹਿੰਦੀ ਸੀ ਕਿ ਅਸੀਂ ਧਰਨਿਆਂ ਚੋਂ ਨਿਕਲੀ ਸਰਕਾਰ ਆ, ਮੁੜ ਕੇ ਧਰਨੇ ਨਹੀਂ ਲੱਗਣ ਦੇਣੇ।
ਉਹ ਬੰਦਿਆਂ ਨੂੰ ਚੱਕਦੇ, ਬੰਦਿਆਂ ਨੂੰ ਬਾਈ, ਉਹ ਬੰਦਿਆਂ ਨੂੰ ਚੱਕਣ ਨਹੀਂ ਦੇਣਾ।
ਤੁਹਾਡੇ ਸਾਹਮਣੇ ਦੇਖੋ ਜੀ ਆ ਬੰਦੇ ਕਿੱਦਾਂ ਚੱਕਦੇ ਪਏ ਨੇ।
ਆ ਜਰਾ ਕੈਮਰਾ ਘੁਮਾਓ।
Bhagwant Mann ਨਾ, Bhagwant Mann ਦਾ ਹੀ ਬਿਆਨ ਤੁਸੀਂ ਸੁਣ ਲਓ ਮੁੱਖ ਮੰਤਰੀ ਦਾ, ਕਾਲੇ ਇਸ ਪਾਣੀ ਦੇ ਇਸ ਪਾਣੀ ਦੇ ਅੱਜ ਤੋਂ ਪੰਜ ਸਾਲ ਪਹਿਲਾਂ ਕੀ ਬਿਆਨ ਸੀਗਾ ਤੇ ਅੱਜ ਕੀ ਹੈ। ਐਦਾਂ ਸਿੱਖੀ ਹੈ, ਐਦਾਂ ਨੌਜਵਾਨੀ, ਐਦਾਂ Punjabi ਨਹੀਂ ਖਤਮ ਹੋਣੇ। ਤੁਸੀਂ ਕਹੋ ਧੱਕੇ ਨਾਲ ਖਤਮ ਹੋ ਜਾਣਗੇ, ਇਹ ਵਹਿਮ ਹੈ। ਵੱਡੇ ਵੱਡਿਆਂ ਦਾ, ਅਬਦਾਲੀ ਦਾ ਵੀ ਵਹਿਮ ਸੀਗਾ, ਮੱਸਲ ਲੰਗੜ ਦਾ ਵੀ ਵਹਿਮ ਸੀਗਾ।
ਜ਼ਹਿਰ ਪਿਆਈ ਜਾਂਦੇ, ਜ਼ਹਿਰ ਪਈ ਜਾਂਦੇ।
ਐਦਾਂ ਨਹੀਂ ਖਤਮ ਹੋਣੀ ਸਿੱਖ ਕੌਮ, ਨਾ ਐਦਾਂ Punjabi ਖਤਮ ਹੋਣੇ ਨੇ।
ਬਾਈ ਜੀ, ਜਿਹੜੀਆਂ ਨਿਹੰਗ ਜਥੇਬੰਦੀਆਂ ਸੀ ਉਹ ਵੀ ਹੁਣ ਇਸ ਮੋਰਚੇ ਦੇ ਵਿੱਚ ਜਿਹੜਾ ਉਹ ਡਟ ਕੇ ਸਾਹਮਣੇ ਆ ਗਈਆਂ।
ਬਿਲਕੁਲ ਆਣਗੇ, ਜਿਹੜਾ Punjabi ਜਿਹਦੀ ਜਨ ਅਣਖ ਜਾਗਦੀ ਆ ਉਹ ਆਊਗਾ ਜੀ ਚੱਲ ਕੇ। ਅਸੀਂ ਪਟਿਆਲੋਂ ਚੱਲ ਕੇ ਆਏ ਆ, ਠੀਕ ਹੈ।
ਅਸੀਂ ਅੰਮ੍ਰਿਤਸਰ ਤੋਂ ਆਏ ਜੀ।
ਇੱਕ ਗੱਲ ਸਮਝੇ ਨਹੀਂ ਗਏ, ਹੁਣ ਆਪਣਾ ਪੀਸਫੁਲੀ ਗੱਲ ਚੱਲਦੀ ਪਿਆ। ਦੇਖੋ ਵੀ ਮਤਲਬ ਪ੍ਰਸ਼ਾਸਨ ਪੀਸਫੁਲੀ ਵੀ ਨਹੀਂ ਚੱਲਣ ਦਿੰਦਾ ਵਾ ਕੰਮ, ਵੀ ਆਪਣੀ ਗੱਲ ਦਾ ਹੱਕ ਨਹੀਂਗਾ।
ਆਪਣੀ ਗੱਲ ਕਰਨ ਦਾ ਹੱਕ ਹੈਗਾ ਸਾਨੂੰ, ਅਸੀਂ ਗੱਲ ਵੀ ਨਹੀਂ ਰੱਖ ਸਕਦੇ ਆਪਣੀ।
ਇਸ ਤੋਂ ਬਾਅਦ ਧੱਕਾ ਕੀ ਹੋਊਗਾ? ਪੀਸਫੁਲੀ ਗੱਲ ਕਹਿਣ ਦਾ ਹੱਕ ਨਹੀਂਗਾ Punjab 'ਚ।
ਵੇਖੋ ਸਾਡੇ ਹੱਥ ਖਾਲੀ ਆ, ਕੋਈ ਸੋਟਾ ਨਹੀਂ ਆ, ਕੋਈ ਕੁਛ ਨਹੀਂ ਆ। Punjab ਦੀ ਆਵਾਜ਼ ਬਣ ਕੇ ਸੀਐਮ ਸਾਹਿਬ ਤੱਕ ਪਹੁੰਚਾ ਰਹੇ ਹੈ, ਤਾਂ ਵੀ ਧੱਕਾ ਕਰ ਰਹੇ ਨੇ। ਵੇਖੋ ਹੁਣ ਅਰੈਸਟ ਕਰਨ ਤੇ ਕਰ ਰਹੇ ਨੇ, ਇਹ ਕੋਈ ਗੱਲ ਥੋੜੀ ਹੈ।
ਜਾਣਾ ਨਹੀਂ ਹੈਗਾ ਉਧਰ, ਜਾਣਾ ਨਹੀਂ ਹੈਗਾ, ਜਾਣਾ ਨਹੀਂ ਉਧਰ।
ਆਉਂਦੇ ਆ ਇੱਥੇ ਲੁਧਿਆਣੇ ਜ਼ਿਲ੍ਹੇ ਦੇ ਨੌਜਵਾਨ ਬਹੁਤ ਪਹੁੰਚੇ ਆ, ਸਾਡਾ ਵੀ ਗੁੜੇ ਪਿੰਡ ਆ। ਸਾਰੇ ਨੌਜਵਾਨਾਂ ਨੂੰ ਰੋਕਿਆ ਜਾਂਦਾ ਰਾਹ 'ਚ। ਉਧਰ ਮਸਾਂ ਸਾਡੀਆਂ ਟਰਾਲੀਆਂ ਬੱਦੋਵਾਲ ਤੋਂ ਪਿੱਛੇ ਖੜੀਆਂ, ਉੱਥੋਂ ਹੀ ਤੁਰ ਕੇ ਆਏ ਆ ਹੁਣ ਸਾਰੇ। ਇਹ ਜਿਹੜਾ ਆਹ ਆਪਣੇ ਪਾਣੀਆਂ ਦਾ ਹੱਲੇ ਹੋਣਾ ਚਾਹੀਦਾ, ਨਹੀਂ ਕੱਲ੍ਹ ਨੂੰ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਕਿੰਨੀਆਂ ਹੋਰ ਲੱਗਣਗੀਆਂ ਆਪਾਂ ਨੂੰ, ਤੁਸੀਂ ਆਪ ਸਿਆਣੇ ਹੋ। ਬਾਕੀ ਪੁਲਿਸ ਵਾਲੇ ਵੀ ਆਪਣੇ ਹੀ ਭਰਾ ਵਾ, ਇਹਨਾਂ ਨੂੰ ਵੀ ਸੋਚਣਾ ਚਾਹੀਦਾ ਨਾਲ, ਠੀਕ ਆ ਕਿ ਨਹੀਂ? ਹੁਣ ਇੰਨੀ ਇੰਨੀ ਦੂਰੋਂ ਉੱਥੋਂ ਸਾਰੇ ਨੌਜਵਾਨ ਇਸੇ ਕਰਕੇ ਤੁਰ ਕੇ ਆਏ ਆ ਵੀ ਸਾਡੇ ਸਾਡੇ ਜ਼ਿਲ੍ਹੇ ਜਿਹੜਾ ਇਹ ਪਾਣੀ ਆ, ਜਦੋਂ ਲੱਖੇ ਹੋਣੀ ਉੱਧਰੋਂ ਆਵਾਜ਼ ਚੱਕਦੇ, ਸਾਡੇ ਜ਼ਿਲ੍ਹੇ ਦੇ ਨੌਜਵਾਨ ਤਾਂ ਪਹੁੰਚੇ ਆ। ਆ ਨੌਜਵਾਨੀ ਦੇਖ ਲਓ ਆਲੇ ਦੁਆਲੇ ਘੁੰਮ ਕੇ ਕਿਵੇਂ, ਮਤਲਬ ਕਿਹੜੇ ਹਿਸਾਬ ਨਾਲ ਪਹੁੰਚੀ ਆ ਇੱਥੇ। ਠੀਕ ਆ ਜੀ, thank you.
ਸੋ ਇਹ ਤਸਵੀਰਾਂ ਨੇ ਜਿਹੜੀਆਂ ਉਹ ਧਰਨੇ, ਲੁਧਿਆਣੇ ਧਰਨੇ ਦੀਆਂ ਨੇ, ਜਿੱਥੇ ਇਹ ਲਗਾਤਾਰ ਪਾਣੀਆਂ ਨੂੰ ਬਚਾਉਣ ਦੇ ਲਈ ਜਿਹੜੀ ਉਹ ਨੌਜਵਾਨਾਂ ਦੇ ਵੱਲੋਂ ਪੁਰਜੋਰ ਕੋਸ਼ਿਸ਼ ਕੀਤੀ ਜਾ ਰਹੀ ਆ। ਨੌਜਵਾਨਾਂ ਨੂੰ ਹਾਲਾਂਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਕਾਫੀ ਨੌਜਵਾਨ ਨੇ ਉਹਨਾਂ ਨੂੰ ਡਿਟੇਨ ਵੀ ਕੀਤਾ ਗਿਆ, ਉਸ ਤੋਂ ਬਾਅਦ ਵੀ ਜਿਹੜੇ ਨੌਜਵਾਨ ਨੇ ਉਹ ਲਗਾਤਾਰ ਇੱਥੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਸੋ ਉਹ ਲਗਾਤਾਰ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਦੇ ਨਾਲ ਜਿਹੜੀ ਬਹਿਸਬਾਜ਼ੀ ਹੁੰਦੀ ਹੋਈ ਦਿਖਾਈ ਦੇ ਰਹੀ ਸੀ, ਕਿਉਂਕਿ ਇਹ ਜਿਹੜੇ ਮੇਨ ਆਗੂ ਸੀ ਉਹਨਾਂ ਨੂੰ ਉਹ ਚੱਕਣ ਦੇ ਲਈ ਜਿਹੜੀ ਉਹ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ ਸੀ, ਪਰ ਜਿਹੜੇ ਉਹ ਨਾਕਾਮ ਕਿਤੇ ਨਾ ਕਿਤੇ ਨਾਕਾਮ ਸਿੱਧ ਹੋਏ ਨੇ। ਉਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੂੰ ਚੱਕਣ ਨਹੀਂ ਦਿੱਤਾ ਗਿਆ, ਸੋ ਉਹਨਾਂ ਨੂੰ ਆਗੂਆਂ ਨੂੰ ਪਿੱਛੇ ਲਿਜਾਇਆ ਗਿਆ। ਤਸਵੀਰਾਂ ਜਿਹੜੀਆਂ ਉਹ ਲੁਧਿਆਣੇ ਮੋਰਚੇ ਤੋਂ ਨੇ।